ਜ਼ਬਾਨਬੰਦੀ, ਹੋਰ ਕੱਖ ਨਹੀਂ ਹੈ ਇਹ 'ਚ। ਝੂਠੀ ਐਫ ਆਈ ਆਰ, ਕੋਈ ਸਬੂਤ ਨਹੀਂ, ਸਿਰਫ ਇੱਕ ਬੰਦੇ ਦਾ ਬਿਆਨ ਆ। ਇਹਨੇ ਧਾਰਮਿਕ ਭਾਵਨਾਵਾਂ ਭੜਕਾਈਆਂ, ਕੋਈ ਵੀਡੀਓ ਨਹੀਂ, ਕੋਈ ਲਿਖਤ ਨਹੀਂ।
ਮਾਲੀ ਸਾਹਿਬ, ਕਿਸੇ ਕਿਸਮ ਦਾ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਤੁਹਾਡੇ ਤੋਂ ਕੀਤੀ ਗਈ ਹੋਵੇ ਹੁਣ ਤੱਕ ਜਿਹੜੀ?
ਕੋਈ ਇਨਵੈਸਟੀਗੇਸ਼ਨ ਕਰਨ ਵਾਲੀ ਚੀਜ਼ ਹੈ ਨਹੀਂ। ਪੁਲਿਸ ਦਾ ਰਵੱਈਆ ਮੇਰੇ ਨਾਲ ਬਹੁਤ ਵਧੀਆ ਰਿਹਾ, ਸਤਿਕਾਰ ਵਾਲਾ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਮੇਰੇ ਤੋਂ ਪੁੱਛ ਗਿੱਛ ਕਰਨ ਵਾਲਾ ਇਸ਼ੂ ਹੀ ਨਹੀਂ ਸੀ ਵੀ ਮੇਰੀ ਇੰਟਰੋਗੇਸ਼ਨ ਦੀ ਲੋੜ ਹੋਵੇ, ਰਿਮਾਂਡ ਦੀ ਲੋੜ ਹੋਵੇ।
I T act ਦਾ ਪਰਚਾ ਪਾਇਆ ਭਾਵਨਾਵਾਂ ਭੜਕਾਉਣ ਦਾ ਜਿਹੜਾ
ਹੂੰ।
ਹਾਂ,
ਉਹ
ਤੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ ਉਹ? ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ।
ਹੂੰ।
ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।
ਹੂੰ।
ਇਹ ਗਲਤ ਕਰਿਆ ਇਹਨਾਂ ਨੇ ਔਰ ਜਿਹੜਾ ਦੋਸ਼ ਲਾਇਆ ਹੋਰ ਵੀ ਜ਼ਿਆਦਾ ਮਾੜਾ ਮੰਦਭਾਗਾ ਹੈ। ਜੇ ਸਰਕਾਰਾਂ ਖੁਦ ਹੀ, ਜਿਹੜੇ ਬੰਦੇ ਬੜੇ ਹੀ ਜਮਹੂਰੀਅਤ ਨੂੰ ਪਸੰਦ ਕਰਦੇ ਨੇ, ਇਨਸਾਨੀਅਤ ਨੂੰ ਪਸੰਦ ਕਰਦੇ ਨੇ, ਭਾਈਚਾਰੇ ਨੂੰ ਇਕੱਠਾ ਰੱਖਣ ਵਾਸਤੇ ਜ਼ੋਰ ਲਗਾਉਂਦੇ ਨੇ, ਆਪਦਾ ਜੀਵਨ ਦਾਨ ਦੇਣ ਨੂੰ ਤਿਆਰ ਨੇ, ਉਹਨਾਂ ਨੂੰ ਉੱਤੇ ਜੇ ਤੁਸੀਂ ਇਹ ਲਾਂਛਨ ਲਾਓਗੇ ਕਿ ਜੀ ਇਹ ਭਾਈਚਾਰਿਆਂ 'ਚ ਵੰਡੀਆਂ ਪਾਉਂਦੇ ਨੇ, ਕਿਸੇ ਦੇ ਮਨ ਨੂੰ ਠੇਸ ਪਹੁੰਚਾਉਂਦੇ ਨੇ, ਲਿਆ ਜਾਵੇ ਕਿ ਜਿਹੜਾ ਆਪਦੇ ਆਪ ਨੂੰ ਰਾਮ ਕਹਿੰਦਾ ਉਹ ਰਾਮ ਦੀ ਤੋਹੀਨ ਕਰ ਰਿਹਾ ਜਾਂ ਜਿਹੜਾ ਇਹ ਕਹਿੰਦਾ ਵੀ ਇਹਨੂੰ ਇਹ ਕਹਿਣਾ ਨਹੀਂ ਚਾਹੀਦਾ ਉਹ ਤੋਹੀਨ ਕਰ ਰਿਹਾ, ਇਹ ਤਾਂ ਹੁਣ ਹਿੰਦੂ ਸਮਾਜ ਨੂੰ ਫੈਸਲਾ ਕਰਨਾ ਪਏਗਾ।
ਇਹ ਪੋਸਟ ਮਾਲੀ ਨੇ ਖੁਦ ਪਾਈ ਸੀ ਕਿ ਅੱਗੇ ਪਾਈ- ਭੇਜੀ ਸੀ ਪੋਸਟ, ਮਤਲਬ ਫਾਰਵਰਡ ਕੀਤੀ ਸੀ?
ਨਹੀਂ, ਉਹ ਤਾਂ ਮੀਡੀਆ ਦੇ ਉੱਤੇ ਵੀਡੀਓ ਕਰਿਆ ਹੋਇਆ, ਵੀਡੀਓ ਹੈ, ਇਹ ਨਹੀਂ ਮੈਨੂੰ
ਬੋਲਿਆ ਸੀ ਕਿਹੜੇ ਚੈਨਲ ਤੇ, ਪਤਾ ਲੱਗਿਆ? ਤੇ ਇਹਦਾ ਮਤਲਬ ਕਿਉਂਕਿ ਕਮਿਸ਼ਨ ਦਾ ਮੈਂਬਰ ਆ, ਕੋਈ ਨਾ ਕੋਈ ਸਰਕਾਰ ਦੀ ਚਾਲ ਤੇ ਸਰਕਾਰ ਦੀ ਕੋਈ ਹੋ ਸਕਦੀ ਹੈ ਸਾਜ਼ਿਸ਼।
ਹੂੰ ਜੋ ਤਾਂ ਹੈ ਹੀ ਸਰਕਾਰ ਦੀ ਚਾਲ, ਹੋ ਸਕਦੀ ਨਹੀਂ ਹੈ, ਹੋ ਸਕਦੀ ਤਾਂ ਗੱਲ ਤੁਹਾਡੇ ਪੱਤਰਕਾਰਾਂ ਦੇ ਵਾਸਤੇ ਹੈ, ਕਿਉਂਕਿ ਪੱਤਰਕਾਰ ਹਮੇਸ਼ਾ ਹੀ ਇਹੀ ਕਹੇਗਾ, ਇਹੀ ਕਹਿਣਾ ਚਾਹੀਦਾ।
ਹੂੰ ਹੂੰ ਹੂੰ
ਪਰ ਮੈਂ ਤਾਂ ਇਹ ਕਹਿੰਦਾ ਵੀ ਇਹ ਹੈ ਹੀ ਇਹ ਜਿਹੜੀ ਗ੍ਰਿਫਤਾਰੀ ਹੈ ਨਾ ਤੇ ਐਫ ਆਈ ਆਰ ਹੈ, ਇਹ ਭਗਵੰਤ ਮਾਨ ਦੀ ਮਰਜ਼ੀ ਤੋਂ ਬਿਨਾਂ ਹੋ ਹੀ ਨਹੀਂ ਸਕਦੀ।
ਤੇ
ਭਗਵੰਤ ਮਾਨ ਮੰਨੇ ਨਾ ਮੰਨੇ, ਕਹੇ ਨਾ ਕਹੇ, ਭਗਵੰਤ ਮਾਨ ਤੋਂ ਬਿਨਾਂ ਨਹੀਂ ਹੋ ਸਕਦੀ। ਮਾਲੀ ਨੂੰ ਹੱਥ ਪਾਉਣਾ ਇੰਨਾ ਸੌਖਾ ਕੰਮ ਨਹੀਂ ਹੈ।
ਤੇ ਬੀਜੇਪੀ ਕਾਂਗਰਸ ਵਾਲਿਆਂ ਨੇ ਵੀ ਨਿਖੇਧੀ ਕੀਤੀ ਹੈ ਇਸ ਵਰਤਾਰੇ ਦੀ। ਉਹ ਕਹਿੰਦੇ ਬੋਲਣ ਦੀ ਆਜ਼ਾਦੀ ਤੇ ਹਮਲਾ ਹੈ। ਵਾਕਈ ਪੰਜਾਬ ਦੇ ਵਿੱਚ ਕੋਈ ਹੁਣ ਆਵਾਜ਼ ਉੱਠੇਗੀ ਕਿ ਬੋਲਣ ਦੀ ਆਗਿਆ ਹੋਵੇ ਸਾਰਿਆਂ ਨੂੰ?
ਦੇਖੋ, ਇਹ ਚੰਗੀ ਗੱਲ ਹੈ, ਅਕਾਲੀਆਂ ਨੇ ਵੀ ਕਰਿਆ, ਬੀਜੇਪੀ ਨੇ ਵੀ ਕਰਿਆ, ਮਜੀਠੀਆ ਸਾਹਿਬ ਦਾ ਵੀ ਮੈਂ ਬਿਆਨ ਪੜ੍ਹਿਆ, ਪ੍ਰਗਟ ਸਿੰਘ ਦਾ ਵੀ ਮੈਂ ਬਿਆਨ ਪੜ੍ਹਿਆ, ਧਰਮਵੀਰ ਗਾਂਧੀ ਦਾ ਵੀ ਬਿਆਨ ਪੜ੍ਹਿਆ ਤੇ ਬੀਜੇਪੀ ਨੇ ਵੀ ਕਿਹਾ ਮਾੜੀ ਗੱਲ ਹੈ।
ਕਾਂਗਰਸ ਨੇ ਵੀ ਕੀਤਾ। ਹਾਂਜੀ।
ਇਹ ਗੱਲ ਤਾਂ ਮਾੜੀ ਹੋਈ ਹੈ, ਗੱਲ ਤਾਂ ਮਾੜੀ ਹੈ।
ਹੂੰ
ਤੇ ਇਹਨਾਂ ਪੋਲੀਟੀਕਲ ਪਾਰਟੀਆਂ ਨੂੰ ਜੇ ਪੰਜਾਬ ਦੇ ਵਿੱਚ ਘੱਟੋ ਘੱਟ ਇਹ ਗੱਲ ਤੇ ਹੋ ਜਾਣ ਵੀ ਯਾਰ ਆਪਾਂ ਆਹ ਕੰਮ ਨਹੀਂ ਕਰਨਾ, ਬਾਕੀ ਜਿੱਥੇ ਮਰਜ਼ੀ ਹੋਈ ਜਾਵੇ, ਆਪਾਂ ਪੰਜਾਬ 'ਚ ਨਹੀਂ ਆਏ ਹੋਣ ਦੇਣਾ ਤੇ ਚੰਗਾ ਰਹੇਗਾ।
ਇਹ
ਕਿਉਂਕਿ ਪੰਜਾਬ 'ਚ ਹਿੰਦੂ ਸਿੱਖ ਭਾਈਚਾਰਾ ਜਿਹੜਾ ਉਹ ਬੀਜੇਪੀ ਨੇ ਵੀ ਕਦੇ ਉਸ ਤਰੀਕੇ ਨਾਲ ਨਹੀਂ ਤੋੜਿਆ ਜਿਸ ਤਰੀਕੇ ਨਾਲ ਬਾਕੀ ਜਗ੍ਹਾ 'ਤੇ ਟੁੱਟ ਰਿਹਾ।
ਸਾਰੇ ਲੀਡਰ ਇਹ ਕਹਿੰਦੇ ਨੇ ਕਿ ਭਗਵੰਤ ਮਾਨ ਲੋਕਾਂ ਤੇ ਤਵੇ ਧਰ ਧਰ ਕੇ ਸੀਐਮ ਬਣ ਗਿਆ, ਪਰ ਜੇਕਰ ਉਹ ਤੇ ਤਵਾ ਧਰਦਾ ਹੁਣ ਉਹਨਾਂ ਨੂੰ ਅੰਦਰ ਦਿੱਤਾ ਜਾ ਰਿਹਾ।
ਹੂੰ ਨਹੀਂ, ਉਹ ਤਾਂ ਹੈ ਹੀ, ਭਗਵੰਤ ਮਾਨ ਡਰਿਆ ਹੋਇਆ, ਭਗਵੰਤ ਮਾਨ ਡਰਿਆ ਹੋਇਆ ਸੀ ਐਮ ਹੈ ਤੇ ਲੋਕਾਂ ਦੇ ਉਹ ਹੁਣ ਵੀ ਤਵੇ ਧਰਦਾ, ਕੋਈ ਐਂ ਨਹੀਂ ਵੀ ਉਦੋਂ ਧਰੇ ਨੇ, ਹੁਣ ਵੀ ਧਰਦਾ। ਤੁਸੀਂ ਦੇਖੋ ਅਸੈਂਬਲੀ 'ਚੋਂ ਕਹਿੰਦਾ ਸਪੀਕਰ ਸਾਹਿਬ, ਸਪੀਕਰ ਸਾਹਿਬ ਇਹਨਾਂ ਨੂੰ ਬੁਲਾਇਆ ਨਾ ਕਰੋ। ਇਹਦਾ ਮਤਲਬ ਭਗਵੰਤ ਮਾਨ ਤਾਂ ਪਤਾ ਹੀ ਨਹੀਂ ਵੀ ਤੁਸੀਂ ਬੁਲਾਉਣੋਂ ਹਟ ਹੀ ਨਹੀਂ ਸਕਦੇ, ਤੁਸੀਂ ਬੁਲਾਉਣ ਨੂੰ ਰੋਕ ਹੀ ਨਹੀਂ ਸਕਦੇ, ਤੁਸੀਂ ਕਿਸੇ ਨੂੰ ਅਸੈਂਬਲੀ ਥੋੜ੍ਹਾ ਵੜਨ ਰੋਕ ਲਓਗੇ ਜਿੰਨਾ ਚਿਰ ਕੋਈ ਕਾਨੂੰਨਨ ਗੱਲ ਨਾ ਹੋਵੇ। ਸੋ ਭਗਵੰਤ ਮਾਨ ਇਹੋ ਜਿਹੀ, ਉਹ ਤਾਂ ਉਹਨਾਂ ਨੇ ਤਾਂ ਗਵਰਨਰ ਸਾਹਿਬ ਨੂੰ ਕਹਿਤਾ ਸੀ, ਭਗਵੰਤ ਮਾਨ ਨੇ ਤਾਂ ਗਵਰਨਰ ਸਾਹਿਬ ਨੂੰ ਕਹਿਤਾ ਵੀ ਆਰ ਐਸ ਐਸ ਦੇ ਬੰਦੇ ਨੇ, ਗਵਰਨਰ ਤਾਂ ਗਵਰਨਰ ਹੈ, ਉਹ ਕਿਸੇ ਤਾਂ ਪੋਲੀਟੀਕਲ ਪਾਰਟੀ ਦਾ ਹੋਊਗਾ ਨਾ।
ਉਹ ਸੁਖ ਵਿਲਾਸ ਬਾਰੇ ਵੀ ਕਹਿੰਦੇ ਸਕੂਲ ਬਣਾਵਾਂਗੇ। ਹੂੰ
ਤੇ ਭਗਵੰਤ ਮਾਨ ਤਾਂ ਸਵਾਲ ਦਾ ਜਵਾਬ ਦੇਣ ਦੀ ਬਜਾਏ ਲਾਂਛਨ ਲਾਉਂਦੇ ਨੇ। ਇਹ ਕੋਈ ਸੀਐਮ ਦਾ ਕੰਮ ਨਹੀਂ ਹੁੰਦਾ।
ਤੇ ਤੁਹਾਡੇ ਬੁੱਧੀਜੀਵੀਆਂ ਦੀ ਮੰਗ ਕੀ ਹੈ ਇਸ ਮਸਲੇ ਨੂੰ ਲੈ ਕੇ?
ਸਾਡੀ ਮੰਗ ਹੈ ਵੀ ਕੇਸ ਨੂੰ, ਚੰਗੀ ਗੱਲ ਹੈ ਵੀ ਇਹ ਕੇਸ ਨੂੰ ਖਾਰਜ ਕਰਕੇ, ਖਤਮ ਕਰਕੇ ਤੇ ਮਾਲੀ ਸਾਹਿਬ ਨੂੰ ਰਿਹਾ ਕਰਨ ਤੇ ਆਲੋਚਨਾ ਦਾ ਜਵਾਬ ਲੋਕਾਂ 'ਚ ਜਾ ਕੇ ਦੇਣ। ਇਹਨਾਂ ਕੋਲ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਹੈ, ਜਿੰਨੇ ਇਹਨਾਂ 'ਤੇ ਸਵਾਲ ਖੜ੍ਹੇ ਹੁੰਦੇ ਨੇ ਉਹ ਜਵਾਬ ਦੇਣ। ਕਬੀਰ ਸਾਹਿਬ ਨੇ ਕਿਹਾ, ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਮੋਕੋ ਲੋਗ ਰੇ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਕ ਹੈ ਸੋ ਹਮਰਾ ਮੀਤ, ਨਿੰਦਕ ਮੇ ਹੈ ਹਮਰਾ ਚੀਤ। ਸੋ ਜਿਹੜਾ ਤੁਹਾਡੀ ਆਲੋਚਨਾ ਕਰਦਾ ਉਹ 'ਚ ਧਿਆਨ ਰੱਖੋ ਵਰਕੇ ਵੀ ਜੇ ਆਲੋਚਨਾ ਕਰਦਾ। ਦੇਖ ਕੇ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਮੈਂ ਸੀ। ਇਹਨਾਂ ਨੇ ਸਿਹਤ ਮਹਿਕਮੇ ਦੇ ਵਿੱਚ, ਮੈਡੀਕਲ ਐਜੂਕੇਸ਼ਨ ਦੇ ਵਿੱਚ ਐਨ ਆਰ ਆਈ ਸੀਟਾਂ ਦੇ ਉੱਤੇ ਗੜਬੜ ਕਰੀ ਸੀਗੀ। ਉਹਦੇ 'ਤੇ ਦੋ ਤਿੰਨ ਵੀਡੀਓ ਹੋਏ, ਬੜਾ ਇਹਨਾਂ ਦਾ ਮੰਤਰੀ ਤਿਲਮਲਾਏ। ਉਹਨਾਂ ਨੇ ਕਦੇ ਪੱਤਰਕਾਰ ਨੂੰ ਆਹ ਭੇਜ ਦੇਣ, ਕਦੇ ਆਹ ਭੇਜ ਦੇਣ, ਮੈਨੂੰ ਸਵਾਲ ਪੁੱਛੀ ਗਿਆ। ਆਖਰਕਾਰ ਉਹ ਹਾਈ ਕੋਰਟ ਜਾ ਕੇ ਪਹਿਲੀ ਪੇਸ਼ੀ ਸਟੇ ਹੋ ਗਈ, ਅਗਲੀ ਪੇਸ਼ੀ ਉਹ ਸੈੱਟ ਅਸਾਈਡ ਹੋ ਗਿਆ ਇਹਨਾਂ ਦਾ ਫੈਸਲਾ। ਇੱਥੋਂ ਹੀ ਪਤਾ ਲੱਗਾ ਇਹਨੇ ਪੰਚਾਇਤ ਦੀਆਂ ਚੋਣਾਂ ਵੇਲੇ ਹੋਇਆ ਸੀ, ਜਿਹੜੀਆਂ ਪੰਚਾਇਤ ਦੀਆਂ ਇਹਨਾਂ ਨੇ ਪੰਚਾਇਤਾਂ ਭੰਗ ਕਰੀਆਂ ਸੀ। ਸੋ ਇਹ ਵੱਡੇ ਵੱਡੇ ਵਕੀਲ ਕਰਕੇ ਪੈਸੇ ਖਰਚ ਕੇ ਮੁੜ ਕੇ ਉੱਥੋਂ ਇਹ ਆਪਣਾ ਵਿਡਰਾ ਕਰਕੇ ਆਉਂਦੇ ਨੇ ਜਾਂ ਡਿਸਮਿਸ ਕਰਾ ਕੇ ਆਉਂਦੇ ਨੇ ਕੇਸ, ਇਹਨਾਂ ਦਾ ਰਲਤੀ ਨਹੀਂ।
ਤੇ ਪੰਜਾਬ ਦਾ ਭਲਾ ਚਾਹੁਣ ਵਾਲੇ ਕੁਝ ਬੁੱਧੀਜੀਵੀ, ਕੁਝ ਆਗੂ ਕੀ ਚਾਹੁੰਦੇ? ਅਗਲਾ ਪ੍ਰੋਗਰਾਮ ਕੀ ਹੋਏਗਾ ਮਾਲੀ ਦੇ ਪੱਖ ਵਿੱਚ?
ਅਗਲਾ ਪ੍ਰੋਗਰਾਮ ਅਸੀਂ ਮਾਲੀ ਵਾਸਤੇ ਇਹ ਵੀ ਕੱਲ੍ਹ ਨੂੰ ਅਸੀਂ ਸਤਾਰਾਂ ਸੈਕਟਰ 'ਚ ਇੱਕ ਮੁਜ਼ਾਹਰਾ ਕਰਾਂਗੇ ਤੇ ਉਸ ਤੋਂ ਅਗਲਾ ਪ੍ਰੋਗਰਾਮ ਅਸੀਂ ਅੱਗੇ ਕਰਦੇ ਜਾਵਾਂਗੇ।
ਓਕੇ।
ਇਹ ਇਕੱਲਾ ਮਾਲੀ ਦੀ ਰਿਹਾਈ ਨਾਲ ਨਹੀਂ, ਮਾਲੀ ਦੀ ਰਿਹਾਈ ਤਾਂ ਅਸੀਂ ਮੰਗ ਹੀ ਰਹੇ ਹਾਂ ਤੇ ਅਸੀਂ ਜਮਹੂਰੀਅਤ ਵਾਸਤੇ ਵੀ ਲੜ ਰਹੇ ਹਾਂ ਵਾਰ-ਵਾਰ, ਕਿਉਂਕਿ ਇਹ ਇੱਕ ਦੇ ਉੱਤੇ ਹਮਲਾ ਨਹੀਂ, ਇਹ ਵਾਰ-ਵਾਰ ਹਮਲਾ ਆਉਣਾ ਹੈ। ਤੇ ਪੰਜਾਬ ਦੇ ਵਿੱਚ ਬਲਕਿ ਅੱਜ ਵੀ ਮੈਨੂੰ ਫੋਨ ਆ ਰਹੇ ਸੀ, ਹੁਣ ਵੀ ਇੱਥੇ ਗੱਲ ਹੋਈ ਹੈ। ਅਸੀਂ ਸੋਚਾਂ ਕਿ ਪੰਜਾਬ 'ਚ ਇੱਕ ਸਟਰੋਂਗ ਜੀ, ਤਕੜੀ ਜੀ ਸਿਵਲ ਸੁਸਾਇਟੀ ਮੂਵਮੈਂਟ ਬਣਾਈਏ।
ਤੇ ਡਾਕਟਰ ਸਾਹਿਬ, ਇੱਕ ਐਫ I R the copy ਨਹੀਂ ਮੁਹੱਈਆ ਕਰਾਈ ਵਕੀਲਾਂ ਨੂੰ, ਮਾਲੀ ਦੇ ਜਿਹੜੇ ਵਕੀਲ ਹੈ?
ਇਹ ਗਲਤ ਹੈ, ਇਹ ਇਹ ਜਿਹੜੀ ਮਾੜੀ ਗੱਲ ਹੈ, ਇਹ ਧੱਕੇਸ਼ਾਹੀ ਹੈ। ਬਲਕਿ ਕਾਨੂੰਨ ਦੇ ਵਿੱਚ ਤਾਂ ਜੋ ਵੀ ਹੋਵੇ ਕਾਪੀ ਦੇਣ 'ਚ ਕੋਈ ਹਰਜ ਨਹੀਂ ਹੁੰਦਾ। ਉਹਦਾ ਭਾਈ ਤੇਰੇ ਜੰਮਿਆ ਹੈ, ਜਦ ਤੁਸੀਂ ਦੱਸਣਾ ਹੀ ਨਹੀਂ ਵੀ ਤੇਰੇ ਤੇ ਦੋਸ਼ ਕੀ ਹੈ। ਆਮ ਤੌਰ ਦੇ ਉੱਤੇ ਇਹ ਕਹਿੰਦੇ ਨੇ ਵੀ ਅਸੀਂ ਜੀ ਬੜੇ ਧਰਮ ਨੂੰ ਮੰਨਦੇ ਹਾਂ, ਫਲਾਣਾ ਮੰਨਦੇ ਹਾਂ। ਧਰਮ 'ਚ ਆਮ ਤੌਰ 'ਤੇ ਕਹਿੰਦੇ, ਧਰਮਰਾਜ ਕਹਿੰਦਾ, ਦੇਖ ਵੀ ਮਿੱਤਰਾ ਤੇਰੀ ਬਹੀ ਖੋਲ੍ਹਦੀ, ਤੇਰਾ ਫਲਾਣਾ ਆਹ ਕਰਮ ਸੀ, ਆਹ ਤੇਰਾ ਪੁੰਨ ਸੀ, ਤੇਰੀ ਇੰਨੀ ਸਜ਼ਾ ਬਣਦੀ, ਦੱਸ ਕੀ ਸਜ਼ਾ ਦੇਵਾਂ। ਇਹ ਤਾਂ ਉਹ ਵੀ ਨਹੀਂ ਦੱਸਣ ਨੂੰ ਤਿਆਰ। ਸੋ ਜੇ ਸਾਡੇ ਸੰਸਕ੍ਰਿਤੀ ਕਹਿੰਦੀ ਆ ਵੀ ਪਾਪ ਪੁੰਨ ਅਗਲੇ ਦਾ ਦੱਸੀਦਾ, ਇਹ ਪਾਪ ਪੁੰਨ ਹੀ ਹੈ ਨਾ ਕਾਨੂੰਨ ਦਾ ਤੋੜਨਾ, ਸੋ ਇਹ ਦੱਸਣਾ ਚਾਹੀਦਾ। ਦੂਜੀ ਗੱਲ ਮੈਂ ਕਿਉਂ ਕਹਿਣਾ, ਮੈਂ ਤਾਂ ਕਹਿਣਾ ਸਾਡੇ ਕੋਈ ਪ੍ਰੋਵੀਜ਼ਨ ਨਹੀਂ ਸੀ ਵੀ ਅਸੀਂ ਪੇਪਰ ਦਿਖਾਈਏ। ਮੈਂ ਜਾਣ ਸਾਰ ਕਰਤਾ ਵੀ ਦਸ ਹਜ਼ਾਰ ਰੁਪਇਆ ਭਰੋ, ਤੁਸੀਂ ਆਪਦਾ ਪੇਪਰ ਦੇਖ ਲਓ, ਐਮ ਬੀ ਬੀ ਐਸ ਦੇ ਦਾਖਲੇ ਵਾਲਾ, ਤੇ ਪੰਦਰਾਂ ਹਜ਼ਾਰ ਭਰੋ, ਆਪਦਾ ਮਾਰਕ ਆਪੇ ਕਰ ਲਓ।
ਓਕੇ। ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ?
ਹਾਂ, ਮੈਡੀਕਲ ਯੂਨੀਵਰਸਿਟੀ 'ਚ ਆਪਦਾ ਪੇਪਰ ਆ, ਸਾਨੂੰ ਕੀ ਇਤਰਾਜ਼ ਹੈ?
ਅੱਛਾ ਜੀ।
ਜੇ ਸਾਡੇ ਤੋਂ ਗਲਤੀ ਹੋ ਸੀ ਠੀਕ ਕਰ ਦਾਂਗੇ।
ਹੂੰ। ਓਕੇ।
ਪੇਪਰ ਤੁਸੀਂ ਆਪਦਾ ਪੇਪਰ ਦੇਖੋ ਵੀ, ਮਾਰਕ ਵੀ ਆਪੇ ਕਰ ਲਓ, ਸਾਨੂੰ ਕੀ ਇਤਰਾਜ਼ ਹੈ?
ਹੂੰ।
ਉਹਦੇ ਨੰਬਰ ਪੱਕੇ, ਤੁਸੀਂ ਨਾ ਵਧਾ ਸਕੋ ਨਾ ਘਟਾ ਸਕੋ, ਕਰ ਲਓ ਮਾਰਕ ਜੇ ਤੁਹਾਨੂੰ ਇਤਰਾਜ਼ ਹੈ।
ਠੀਕ ਹੈ।
ਸੋ ਇਮਾਨਦਾਰੀ ਦੀ ਟਰਾਂਸਪੇਰੈਂਸੀ, ਜਿਹਨੂੰ ਅਸੀਂ ਪਾਰਦਰਸ਼ਤਾ, ਜ਼ਿੰਮੇਵਾਰੀ, ਜਵਾਬਦੇਹੀ ਦੀ ਸਰਕਾਰ ਉਹ ਹੁੰਦੀ ਹੈ ਜਿਹੜੀ ਕਹਿੰਦੇ ਆ ਪਿਆ ਜੀ ਦੇਖ ਲਓ, ਜਿੰਨੀਆਂ ਮੈਂ ਕਦੇ ਭਰਤੀਆਂ ਕਰੀਆਂ ਨੇ, ਜੇ ਕੋਈ ਆ ਕੇ ਆਖੇ ਕਿ ਜੀ ਮੈਨੂੰ ਲੱਗਦਾ ਮੇਰੇ ਨਾਲ ਧੱਕਾ ਹੋਇਆ, ਮੈਂ ਕਹਿੰਦਾ ਭਈ ਇਹ ਲਿਸਟ ਤੂੰ ਦੇਖ ਲੈ, ਆਹ ਅਸੀਂ ਤਰੀਕਾ ਵਰਤਿਆ ਇਹ ਦੇਖ ਲੈ, ਜੇ ਕਿਤੇ ਤੇਰੇ ਨਾਲ ਹੋਈ ਹੈ ਜਾਤੀ ਦੱਸ ਦੇ।
ਤੇ ਇਹ ਜਿਹੜੀ ਸ਼ੁਰੂ ਤੇ ਕੀ ਲੱਗਦਾ ਕਿ ਜਿਹੜੇ ਦੋ ਸਾਲ ਫਿਰ ਔਖੇ ਲੰਘਣਗੇ ਸਰਕਾਰ ਦੇ, ਦੋ ਢਾਈ ਸਾਲ?
ਇਹ ਔਖਾ ਕੰਮ ਨਹੀਂ ਹੁੰਦਾ। ਮੈਨੂੰ ਤਾਂ ਲੱਗਦਾ ਵੀ ਦੋ ਸਾਲ ਬਹੁਤ ਔਖੇ ਨੇ। ਉਹਦੇ ਦੋ ਤਿੰਨ ਕਾਰਨ ਨੇ। ਇੱਕ ਤਾਂ ਫਾਈਨੈਂਸ਼ੀਅਲ ਕ੍ਰਾਈਸਿਸ ਹੈ, ਇੱਕ ਕਰਪਸ਼ਨ ਬਹੁਤ ਜ਼ਿਆਦਾ ਵਧੀ ਜਾ ਰਹੀ ਹੈ, ਇੱਕ ਇਨਐਫੀਸ਼ੀਐਂਸੀ, ਕੰਮ ਹੀ ਨਹੀਂ ਹੋ ਰਿਹਾ ਲੋਕਾਂ ਦਾ, ਇੱਕ ਇਹ ਉਸ ਗੱਲ 'ਚੋਂ ਬੁਖਲਾ ਕੇ ਲੋਕਾਂ ਦੇ ਉੱਤੇ ਡੰਡਾ ਜ਼ਿਆਦਾ ਫੇਰ ਰਹੇ ਨੇ। ਆਪਸੀ ਇਹਨਾਂ ਦੀਆਂ ਲੜਾਈਆਂ ਵਧਣਗੀਆਂ। ਹੁਣੀ ਟੱਕਰ ਆ ਪਿੱਛੇ ਚਾਰ ਦਿਨਾਂ ਤੋਂ ਆ ਰਿਹਾ ਸੀ ਵੀ ਭਗਵੰਤ ਮਾਨ ਨੇ ਮੁੱਖ ਮੰਤਰੀ ਰਹਿ- ਰਹਿਣਾ ਵੀ ਹੈ ਕਿ ਨਹੀਂ। ਜੇ ਇਹੋ ਜਿਹੀਆਂ ਗੱਲਾਂ ਆ ਰਹੀਆਂ ਨੇ ਤੇ ਜੇ ਕਿਤੇ ਨਾ ਕਿਤੇ ਅ, ਧੂੰਆਂ ਉੱਠ ਰਿਹਾ ਹੈ ਤੇ ਥੱਲੇ ਅੱਗ ਹੁੰਦੀ ਹੈ ਮਾੜੀ ਮੋਟੀ।
ਸ਼ਰਮਾ, ਮੈਂ ਬਹੁਤ ਵੱਡਾ ਜਿਹੜਾ ਹੈ ਅੱਜ ਇੱਕ ਬਿਆਨ ਦੇਣ ਚੱਲੀ ਹਾਂ ਕਿ ਜਿਹੜੀ ਅ, ਇਲਜ਼ਾਮ ਮਾਲੀ ਸਰ ਤੇ ਲੱਗੇ, ਮੈਂ ਮਾਲੀ ਸਰ ਨੂੰ ਇੰਨੇ ਸਾਲਾਂ ਤੋਂ ਜਾਣਦੀ ਹਾਂ ਤੇ ਮੈਂ ਖੁਦ ਇੱਕ ਸ਼ਰਮਾ ਹਾਂ, ਹਿੰਦੂ ਹਾਂ।
ਹੂੰ
ਸੋ ਮੇਰਾ ਇਹ ਬਿਆਨ ਬਹੁਤ ਇੰਪੋਰਟੈਂਟ ਮੰਨਿਆ ਜਾਏਗਾ, ਕਿਉਂਕਿ ਪੰਜਾਬ ਪੋਲਿਟਿਕਸ ਦੇ ਵਿੱਚ ਮੈਨੂੰ ਲੱਗਦਾ ਬਹੁਤ ਘੱਟ ਲੋਕ ਹੋਣਗੇ ਜਿਹੜੇ ਜਾਣਦੇ ਹੋਣਗੇ ਕਿ ਸਿੱਖੀ ਨੇ ਸਾਨੂੰ ਕਿੰਨਾ ਸਪੋਰਟ ਕੀਤਾ ਹਿੰਦੂਜ਼ ਨੂੰ ਪੰਜਾਬ ਦੇ ਵਿੱਚ। ਅਸੀਂ ਇੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਹਾਂ ਤੇ ਸਾਨੂੰ ਕਦੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ ਤੇ ਕਦੀ ਵੀ ਸਾਡੇ ਭਾਵਨਾਵਾਂ ਨੂੰ ਹਰਟ ਨਹੀਂ ਕੀਤਾ ਗਿਆ। ਤੇ ਇਹੋ ਜਿਹੇ ਅਜਿਹੇ ਇਲਜ਼ਾਮ ਜਿਹੜੇ ਅ, ਮਾਲੀ ਸਰ ਤੇ ਲਗਾਏ ਗਏ ਨੇ, ਉਹ ਬਿਲਕੁਲ ਬੇਬੁਨਿਆਦ ਨੇ ਜੀ। ਮੈਂ ਤੁਹਾਡੇ ਸਾਹਮਣੇ ਖੜੀ ਹਾਂ ਤੇ ਹਿੰਦੂ ਸਮਾਜ ਨੂੰ ਕੋਈ ਇਹਨਾਂ ਦੇ ਕਿਸੇ ਬਿਆਨ ਤੋਂ ਕੋਈ ਖਤਰਾ ਨਹੀਂ ਹੈ। ਉਹ ਇੱਕ ਓਪੀਨੀਅਨ ਮੇਬੀ ਉਹਨਾਂ ਦਾ ਕੋਈ ਹੋ ਸਕਦਾ ਕਿਸੇ ਮੈਟਰ ਨੂੰ ਲੈ ਕੇ, ਲੇਕਿਨ ਕਿਸੇ ਦੀ ਰਿਲੀਜੀਅਸ ਫੀਲਿੰਗਸ ਨੂੰ ਹਰਟ ਕਰਨਾ ਜਾਂ ਕਿਸੇ ਕਲਾਸ ਦੇ ਵਿੱਚ ਐਨਮਿਟੀ ਕ੍ਰੀਏਟ ਕਰਨਾ ਬੇਸਡ ਔਨ ਰਿਲੀਜਨ, ਇਹ ਉਹਨਾਂ ਦਾ ਇੰਟੈਂਸ਼ਨ ਬਿਲਕੁਲ ਨਹੀਂ ਸੀ, which is very clear in section ninety, one ninety-six and two ninety-nine ਕਿ ਅਗਰ ਇੰਟੈਂਸ਼ਨ ਨਹੀਂ ਹੈ ਤਾਂ ਡੈਫੀਨਿਟਲੀ ਉਹ ਐਫ ਆਈ ਆਰ ਨਹੀਂ ਬਣਦੀ। ਹੈਂਸ ਅਸੀਂ cancellation of F I R the request ਵੀ ਕਰਦੇ ਹਾਂ ਤੇ ਕੁਐਸ਼ਿੰਗ ਆਫ ਐਫ ਆਈ ਆਰ ਵੀ ਕੀਤੀ ਜਾ ਸਕਦੀ, ਕਿਉਂਕਿ ਇਹਦੇ ਵਿੱਚ ਕੋਈ ਡਿਸਓਨੈਸਟ ਇੰਟੈਂਸ਼ਨ ਨਹੀਂ ਹੈ, ਕਿਸੇ ਦੀ ਰਿਲੀਜੀਅਸ ਫੀਲਿੰਗਸ ਨੂੰ ਹਰਟ ਨਹੀਂ ਕੀਤਾ ਗਿਆ। Freedom of speech and expression ਜਿਹੜਾ ਹੈ, ਉਹਨੂੰ ਯੂਟਿਲਾਈਜ਼ ਕੀਤਾ ਗਿਆ ਹੈ। ਕੋਈ ਵੀ ਅਸੀਂ ਵੀ ਅੱਜ ਅਖਬਾਰਾਂ ਦੇ ਰਾਹੀਂ ਜਾਂ ਸੋਸ਼ਲ ਮੀਡੀਆ ਦੇ ਰਾਹੀਂ ਬਹੁਤ ਸਾਰੀ ਗੱਲਾਂ ਬੋਲਦੇ ਹਾਂ, ਆਪਣਾ ਓਪੀਨੀਅਨ ਦਿੰਦੇ ਹਾਂ, ਜਿਹੜਾ ਕਿ ਸਾਡਾ ਆਰਟੀਕਲ ਉੱਨੀ ਦੇ ਵਿੱਚ ਸੰਵਿਧਾਨ ਦੇ ਵਿੱਚ ਪ੍ਰੋਟੈਕਟਿਡ ਹੈ। ਤੇ ਅ, ਅਗਰ ਇਹੋ ਜਿਹੇ ਕੋਈ ਵੀ ਇਲਜ਼ਾਮ ਲੱਗਦੇ ਆ ਤਾਂ ਡੈਫੀਨੇਟਲੀ ਉਹ ਬਿਲਕੁਲ ਬੇਬੁਨਿਆਦ ਨੇ ਜੀ। ਬੇਸਲੈਸ ਐਲੀਗੇਸ਼ਨਸ, ਫੇਕ ਐਲੀਗੇਸ਼ਨ, ਸਿਰਫ ਕਿਉਂ? ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੀ ਆਲੋਚਨਾ ਕਰਦੇ ਹਾਂ ਤੇ ਜਿੱਦਾਂ ਹੀ ਅਸੀਂ ਕੋਈ ਆਲੋਚਨਾ ਕਰਨ ਲੱਗਦੇ ਹਾਂ, ਸਾਡੀ ਆਵਾਜ਼ ਨੂੰ ਦਬਾਉਣ ਲਈ, ਸਾਡੀ ਜ਼ੁਬਾਨ ਜਿਹੜੀ ਹੈ ਉਹਨੂੰ ਰੋਕਣ ਲਈ ਇਹ ਸਾਰੇ ਅ, ਕਦਮ ਲਿੱਤੇ ਜਾਂਦੇ ਨੇ। ਐਫ ਆਈ ਆਰ ਰਜਿਸਟਰ ਕਰ ਦਾਂਗੇ, ਤੁਹਾਨੂੰ ਘਰੋਂ ਕੱਢ ਦਾਂਗੇ, ਤੁਹਾਨੂੰ ਨੋਟਿਸ ਭੇਜ ਦਾਂਗੇ, ਤੁਹਾਡਾ ਕੰਪਲੇਂਟ ਕਰ ਦਾਂਗੇ। ਇੱਦਾਂ ਦੇ ਜਿਹੜੇ ਐਲੀਗੇਸ਼ਨਸ ਜਾਂ ਥ੍ਰੈਟਨਿੰਗ ਇਹ ਅਟੈਂਪਟ ਕਰਦੇ ਆਮ ਆਦਮੀ ਪਾਰਟੀ ਬਹੁਤ ਕਰ ਚੁੱਕੀ ਹੈ, ਸਾਡੇ ਖਿਲਾਫ ਵੀ, ਵਕੀਲਾਂ ਦੇ ਖਿਲਾਫ ਵੀ ਤੇ ਬਾਹਰਲਿਆਂ ਦੇ ਖਿਲਾਫ ਵੀ। ਤੇ ਡੈਫੀਨੇਟਲੀ ਜਿਹੜੇ ਸਮਾਜ ਸੇਵੀ ਸਾਡੇ ਵਰਗੇ ਨੇ, ਵਕਾਲਤ ਦੇ ਨਾਲ ਨਾਲ ਅਸੀਂ ਇਹ ਬੀੜਾ ਚੱਕਿਆ ਹੈ ਤੇ ਅਸੀਂ ਇਹ ਕ੍ਰਾਂਤੀ ਜਿਹੜੀ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ ਕਿ ਅਸੀਂ ਭਗਤ ਸਿੰਘ ਦਾ ਨਾਮ ਯੂਜ਼ ਨਹੀਂ ਕਰਨਾ, ਅਸੀਂ ਆਪਣੇ ਹੱਕਾਂ ਲਈ ਖੜਨਾ ਤੇ ਹਿਊਮਨ ਰਾਈਟਸ।
ਮੈਮ ਚਲੋ ਐਫ ਆਈ ਆਰ ਭਾਵੇਂ ਆਪਣੇ ਹੱਥਾਂ 'ਚ ਨਹੀਂ ਆਈ, ਪਰ ਉਹ ਸ਼ਬਦ ਕਿਹੜੇ ਨੇ ਜਿਨ੍ਹਾਂ ਦੇ ਆਧਾਰ 'ਤੇ ਪਰਚਾ ਦਰਜ ਹੋਇਆ ਮਾਲੀ 'ਤੇ?
ਹਾਂਜੀ ਜੀ। ਸਰ, ਮੈਨੂੰ ਲੱਗਦਾ ਕੋਈ ਗਊ ਹੱਤਿਆ ਜਾਂ ਇਹਦੇ ਰਿਲੇਟਡ ਕੋਈ ਜਿਹੜੇ ਹੈ।
ਗੋ ਕਮਿਸ਼ਨ ਹੈਗਾ ਪੰਜਾਬ ਦਾ, ਹਾਂਜੀ।
ਜੀ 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 ਬਿਲਕੁਲ, ਉਹਦੇ ਰਿਗਾਰਡਿੰਗ ਕੋਈ ਸਟੇਟਮੈਂਟ ਦਿੱਤੀ ਹੋਣੀ, ਮੇਬੀ ਉਹਨਾਂ ਦਾ ਕੋਈ ਓਪੀਨੀਅਨ ਹੋਏਗਾ ਜਿਹਨੂੰ ਉਹਨਾਂ ਨੇ, ਦੇਖੋ, ਫੈਕਟਸ ਨੂੰ ਮੈਨੀਪੂਲੇਟ ਕਰਨਾ ਕਹਿੰਦੇ ਆ, ਇਹਨਾਂ ਨੇ ਮੈਨੀਪੂਲੇਸ਼ਨ ਆਫ ਫੈਕਟਸ ਕੀਤਾ ਹੈ। ਸ਼ਾਇਦ ਉਹਨਾਂ ਨੇ ਕੁਝ ਹੋਰ ਬੋਲਿਆ ਹੋਵੇ ਜਿਹਦਾ ਮਤਲਬ ਜਿਹੜਾ ਆਪਾਂ ਕਹਿੰਦੇ ਆ ਇਨੂਐਂਡੋ ਜਿਹੜਾ ਹੈ, ਉਹ ਕੁਝ ਹੋਰ ਕੱਢ ਕੇ ਇਹਨਾਂ ਨੇ ਉਹਨਾਂ ਨੂੰ ਅ, ਜਿਹੜਾ ਹੈ ਲਾਇਬਲ ਕਰਤਾ ਹੈ, ਐਕਟ ਦੇ ਵਿੱਚ ਚਾਰਜ ਕਰਤਾ ਹੈ ਕਿ ਵੀ ਇੱਕ ਸੌ ਛਿਆਨਵੇਂ ਤੇ ਦੋ ਸੌ ਨੜਿੰਨਵੇਂ ਦੇ ਅੰਡਰ ਇਹ ਫਾਲ ਕਰ ਰਿਹਾ, ਜਦਕਿ ਇਹ ਬਿਲਕੁਲ ਵੀ ਨਹੀਂ ਹੈ। ਤੇ ਮੈਂ ਬਹੁਤ ਸਾਲਾਂ ਤੋਂ ਇਹਨਾਂ ਦੇ ਨਾਲ ਆ, ਮੈਨੂੰ ਪਤਾ ਹੈ ਕਿ ਇਹਨਾਂ ਨੇ ਕਦੀ ਵੀ ਸਾਡੀ ਰਿਲੀਜੀਅਸ ਫੀਲਿੰਗਸ ਨੂੰ ਹਰਟ ਨਹੀਂ ਕੀਤਾ ਹੈ ਜੀ।
ਠੀਕ ਹੈ।
ਵਿੱਚ ਅਸੀਂ ਤੇ ਦੇਖੋ ਗੁਰੂ ਸਾਹਿਬ ਨੂੰ ਮੰਨਣ ਵਾਲੇ ਸਿੱਖ ਹਾਂ।
ਤੇ ਗੁਰੂ ਸਾਹਿਬ ਦਾ ਮਾਦਾ ਹੀ ਸੀਗਾ ਕਿ ਵੀ ਸੰਵਾਦ ਰਚਣਾ ਹੈ, ਤੇ ਅਗਲਾ ਅਗਲਾ ਸੰਵਾਦ ਤੁਸੀਂ ਅਗਲੀ ਕੋਈ ਗੱਲ ਕਰ ਰਿਹਾ ਹੈ ਤੇ ਭੈ ਕਾਹੂ ਕੋ ਦੇਤ ਨੇ ਨਹਿ ਭੈ ਮਾਨਤਾਨ, ਸਰਕਾਰ ਨੂੰ ਉਸ ਪਾਸੇ ਤੁਰਨਾ ਚਾਹੀਦਾ ਸੀਗਾ। ਕਿਸੇ ਤੋਂ ਭੈ ਨਹੀਂ ਖਾਣੀ ਚਾਹੀਦੀ, ਅਗਲੇ ਨੂੰ ਆਪਣੀ ਗੱਲ ਰੱਖਣ ਦੀ ਆਜ਼ਾਦੀ ਦੇਣੀ ਚਾਹੀਦੀ ਹੈ। ਉਹਨੇ ਆਹੀ ਗੱਲ ਕੀਤੀਆਂ ਸੀਗੀਆਂ। ਜੇ ਤੁਹਾਨੂੰ ਕੋਈ ਗੱਲ ਨਹੀਂ ਭਾਉਂਦੀਆਂ ਸੀਗੀਆਂ, ਤੁਸੀਂ ਤੱਥਾਂ ਦੇ ਉੱਤੇ ਉਹਦਾ ਤੁਸੀਂ ਤੁਸੀਂ ਉਹਦਾ ਜਵਾਬ ਦੇ ਦਿੰਦੇ, ਬਟ ਕਿਸੇ ਨੂੰ ਤੁਸੀਂ ਜ਼ਬਰਦਸਤੀ ਜਬਰਨ ਜਾ ਕੇ ਉੱਥੋਂ ਉਹਦੀ ਆਵਾਜ਼ ਨੂੰ ਦਬਲ ਕੁਚਲ ਕੇ ਰੱਖਣਾ, ਇਹ ਕੋਈ ਸੰਵਿਧਾਨ ਦੇ ਉਲਟ ਵੀ ਚੀਜ਼ ਹੈਗੀ, ਇਹ ਸਾਡਾ ਫਰੀਡਮ ਐਕਸਪ੍ਰੈਸ਼ਨ ਦੀ ਵੀ ਉਲੰਘਣਾ ਹੈ। ਤੇ ਅਸੀਂ ਚੀਜ਼ ਇਸ ਚੀਜ਼ ਦੀ ਬਿਲਕੁਲ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਸਰਕਾਰ ਇਸ ਚੀਜ਼ ਨੂੰ ਢਲ ਪਾਏਗੀ ਤੇ ਇਮੀਡੀਏਟਲੀ ਕੇਸ ਵਾਪਸ ਲੈ ਕੇ ਤੇ ਮਾਲੀ ਨੂੰ ਛਡਾ ਛੱਡੇਗੀ।
ਘੁੰਮਣ
ਜਥੇਬੰਦੀ
ਜਥੇਬੰਦੀ ਆਪਾਂ ਸਾਰੇ ਸਿਵਲ ਸੁਸਾਇਟੀ ਆਫ ਚੰਡੀਗੜ੍ਹ, ਹਾਂ, ਸਿਵਲ ਸੁਸਾਇਟੀ ਚੰਡੀਗੜ੍ਹ।
ਪੰਜਾਬ ਪੱਖੀ, ਪੰਜਾਬੀਅਤ ਪੱਖੀ। ਤੇ ਕੀ ਮੈਂ ਕਹਿਣਾ ਤੁਹਾਡਾ ਮਾਲੀ ਦੀ ਗ੍ਰਿਫਤਾਰੀ ਨੂੰ ਲੈ ਕੇ?
ਮਤਲਬ ਇੱਕਦਮ ਗਲਤ ਕੰਮ ਹੈ, ਜਿਹਨੂੰ ਕਹਿੰਦਾ ਇੰਤਹਾ ਹੈ ਗਲਤੀ ਦੀ। ਇਹ ਮੈਂ ਇਹਨੂੰ ਗੁਨਾਹ ਦੇ ਵਿੱਚ ਪਾਵਾਂਗਾ ਕਰਾ ਕੇ। And Mali Sahib is one of the most brilliant political commentators of the Punjab ਆ, ਤੇ ਉਹਨਾਂ ਦੀਆਂ ਗੱਲਾਂ ਤੁਸੀਂ ਤੋੜ ਮੋੜ ਕੇ ਲੈ ਜਾਓ, ਦਿਸ ਇੱਕ ਬਿਲਕੁਲ ਗਲਤ ਗੱਲ ਹੈ ਔਰ ਇਹ ਚੀਜ਼ਾਂ ਦੁਬਾਰਾ ਨਹੀਂ ਹੋਣੀਆਂ ਚਾਹੀਦੀਆਂ। ਐਂਡ ਕਹਿਣ ਦਾ ਮਤਲਬ ਇੱਕ ਸੁੱਖ ਸ਼ਾਂਤੀ ਨਾਲ ਚੀਜ਼ਾਂ ਆਪਣਾ ਚੱਲਣ ਦੇ ਸੁਭਾਅ। ਐਂਡ ਉਹਨਾਂ ਨੇ ਵੀ ਹਮੇਸ਼ਾ ਪਿਆਰ ਮੁਹੱਬਤ, ਜਿਹੜੇ ਗੁਰਬਾਣੀ ਤੋਂ ਜਿਹੜੇ ਮੈਸੇਜ ਨਿਕਲਦੇ ਨਾ, ਆਲਵੇਜ਼ ਉਹਨਾਂ ਨੇ ਜੋ ਵੀ ਕਿਹਾ ਅੰਡਰ ਦਾ ਸੰਵਿਧਾਨ, ਅੰਡਰ ਦਾ ਗੁਰਬਾਣੀ, ਅੰਡਰ ਇਨਸਾਨੀਅਤ ਆ। ਤੇ ਇਹ ਜਿਹੜਾ ਹੋਇਆ ਇੱਕਦਮ ਗਲਤ, ਤੇ ਇਹਨੂੰ ਆਪਣਾ ਸਿਆਣਪ ਇਹਦੇ 'ਚ ਕਿ ਆਪਣੀ ਗਲਤੀ ਕਰੈਕਟ ਕਰੋ and he should be release, ਜਿਹਨੂੰ ਆਪਣੀ ਛੇਤੀ ਛੇਤੀ ਕੇ ਮਤਲਬ ਉਹਨਾਂ ਨੂੰ ਰਿਲੀਜ਼ ਕਰੋ ਜੀ।
ਘੁੰਮਣ ਸਾਹਿਬ, ਅਕਸਰ ਸਰਕਾਰ ਜਾਂ ਪ੍ਰਸ਼ਾਸਨ ਉਹੀ ਕਾਮਯਾਬ ਹੁੰਦਾ ਜਿਹੜਾ ਲੋਕਾਂ ਦੀ ਆਲੋਚਨਾ ਸੁਣ ਸਕੇ, ਉਹਦੇ ਆਧਾਰ 'ਤੇ ਫੈਸਲੇ ਲੈ ਸਕੇ। ਕੀ ਲੱਗਦਾ ਕਿ ਸਰਕਾਰ ਕੋਲ ਮਾਦਾ ਨਹੀਂ ਆਲੋਚਨਾ ਸੁਣਨ ਦਾ?
ਬਿਲਕੁਲ ਨਹੀਂ, it is proven beyond doubt. ਇਹ ਤਾਂ ਸਬੂਤ ਇਸ ਗੱਲ ਦਾ ਕਿ ਤੁਸੀਂ ਆਲੋਚਨਾ ਸਹਿ ਹੀ ਨਹੀਂ ਸਕਦੇ। ਅਰੇ ਸਿਆਣਾ ਇਨਸਾਨ ਵੀ ਆਪਣਾ, ਤੁਸੀਂ ਜੇ ਅੱਗੇ ਵਧਣਾ ਤੁਹਾਨੂੰ you have to be open to the ਆਪਣਾ ਆਲੋਚਨਾ ਤੇ ਤੁਹਾਨੂੰ ਸੁਣਨਾ ਪਏਗਾ। ਤੇ ਇਹ ਤਾਂ ਇਹਨਾਂ ਨੂੰ ਲੈਸਨ ਹੋਣਾ ਚਾਹੀਦਾ ਹੈ ਆਲੋਚਨਾ। And like I said, he is the most politically aware person of the Punjab. ਉਹ ਤੇ ਤੁਹਾਡੀ ਜੇ ਆਲੋਚਨਾ ਕਰਨੀ, ਉਹਨੂੰ ਲੈ ਕੇ ਤੁਹਾਨੂੰ ਤਾਂ ਇੰਪਰੂਵ ਕਰਨਾ ਨਾ, ਉਹ ਤੇ ਤੁਹਾਡੀ ਹੈਲਪ ਕਰ ਰਹੇ ਨੇ ਟੂ ਗਵਰਨ ਬੈਟਰ।
ਠੀਕ ਹੈ।